ਨਮਾਸ਼ਰ ਦੇ ਪਿੰਡ ਉਸਮਾਨਪੁਰ ਵਿੱਚ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਨਮਾਸ਼ਰ ਦੇ ਪਿੰਡ ਉਸਮਾਨਪੁਰ ਵਿੱਚ ਇੱਕ ਨੌਜਵਾਨ ਦੀ 5 ਤੋਂ 6 ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ ਜਾਣਕਾਰੀ ਅਨੁਸਾਰ ਪਿੰਡ ਉਸਮਾਨਪੁਰ ਦੇ ਰਹਿਣ ਵਾਲੇ ਅਮਨਦੀਪ ਸਿੰਘ ਉਰਫ ਮੰਨਾ ਪੁੱਤਰ सुरेंद्र ਸਿੰਘ ਦਾ ਕੁਝ ਲੋਕਾਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ ਲੋਕਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਅਮਨਦੀਪ ਸਿੰਘ ਕਮਿਊਨਿਟੀ ਹਾਲ ਦੇ ਨੇੜੇ ਸੈਰ ਕਰ ਰਿਹਾ ਸੀ ਫਮਲਾਬਾਹ ਸਕੂਲ ਦੀ ਕੰਧ ਟੱਪ ਕੇ ਅੰਦਰ ਦਾਖਲ ਹੋ ਗਿਆ ਤੇ 5 ਤੋਂ 6 ਗੋਲੀਆਂ ਚਲਾਈਆਂ ਇਸ ਨਾਲ ਅਮਨਦੀਪ ਦੀ ਮੌਤ ਹੋ ਗਈ ਮੈਦਾਨ ਦੇ ਸਾਹਮਣੇ ਪੀਰ ਦੀ ਦਰਗਾਹ ਤੇ ਮੇਲਾ ਚੱਲ ਰਿਹਾ ਸੀ ਇਸ ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਅਤੇ ਘਟਨਾ ਦਾ ਜਾਇਜ਼ਾ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਪੁਲਿਸ ਨੇ ਲਾਸ਼ ਨੂੰ ਕਾਬਜ਼ੇ ਵਿੱਚ ਲੈ ਕੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ ਇਸ ਘਟਨਾ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਵਿੱਚ ਦਹਿਸ਼ਤ ਦਾ ਮਾਹੌਲ ਹੈ ਉਸਤੇ ਪਰਿਵਾਰਕ ਮੈਂਬਰਾਂ ਨੇ ਕਿਸੇ ਵੀ ਦੁਸ਼ਮਣੀ ਤੋਂ ਇਨਕਾਰ ਕੀਤਾ ਹੈ ਅਤੇ ਫਿਲਹਾਲ ਮੀਡੀਆ ਨੂੰ ਕੁਝ ਵੀ ਕਹਿਣ ਲਈ ਤਿਆਰ ਨਹੀਂ ਹਨ ਪੁਲਿਸ ਇਸ ਘਟਨਾ ਦੀ ਬਾਰੀਕੀ ਨਾਲ ਜਾਂਚ ਕਰ ਰਹੀ ਹੈ ਪੁਲਿਸ ਨੇ ਮੀਡੀਆ ਤੋਂ ਦੂਰੀ ਬਣਾ ਕੇ ਰੱਖੀ ਹੋਈ ਹੈ ਪਿੰਡ ਵਾਲਿਆਂ ਨੇ ਦੱਸਿਆ ਕਿ ਨੌਜਵਾਨ ਹਰ ਰੋਜ਼ ਸੈਰ ਕਰਨ ਜਾਂਦਾ ਸੀ ਪਰ ਅੱਜ ਉਹ ਇਕੱਲਾ ਸੀ ਅਤੇ ਇਹ ਪਤਾ ਨਹੀਂ ਲੱਗ ਸਕਿਆ ਕਿ ਉਸਨੂੰ ਕਿਸ ਨੇ ਮਾਰਿਆ ਤੁਸੀਂ ਦੇਖ ਰਹੇ ਹੋ ਹਰਵਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਰਿਪੋਰਟ ਜੀ ਲੱਗਦਾ ਸੀ ਬੱਚਾ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਉਹਨੂੰ ਸ਼ਾਮਿਲਨਾ ਚਾਹੀਦਾ ਕਾਤਲਾਂ ਨੂੰ ਰੱਭ ਗਈ ਸਜਾ ਮਾਣ ਇਹ ਬੱਚਾ ਦੱਸ ਰਿਹਾ ਸੀ ਕਿ ਬਹੁਤ ਜ਼ਿਆਦਾ ਸ਼ਰੀਫ ਸੀਗਾ ਕਿਸੇ ਨਾ ਕੋਈ ਲਾਕਡਾਊਨ ਨਹੀਂ ਸੀ ਕੀ ਚੱਕਰ ਹੋ ਸਰਦਕੀ ਰਿਕੁਐਸਟ ਇਸ ਵੇਲੇ ਕੁਝ ਵੀ ਕਹਿਣਾ ਪਰਵਾਸ ਨਹੀਂ ਦਾ ਮਨਾਸਬ ਇਸ ਵੇਲੇ ਪਰਿਵਾਰ ਦਾ ਸੋ ਜਿੱਥੇ ਤੁਸੀਂ ਇਹ ਦੇਖ ਸਕਦੇ ਪਾਪ ਪਿੰਡ ਜਿਹੜਾ ਆ ਉਹ ਇਸ ਗੱਲ ਦੀ ਜੇ ਹਾਮੀ ਭਰ ਰਿਹਾ ਕਿਉਂ ਬੱਚਾ ਸ਼ਰੀਫ ਸੀਗਾ ਕਿ ਪੂਰਾ ਪਿੰਡ ਨਹੀਂ ਕਿਸੇ ਦਾ ਪੱਖ ਲੈ ਸਕਦਾ ਕਿ ਸ਼ਰੀਫ ਸੀਗਾ ਕਿਉਂਕਿ ਅਨਮੈਰਿਡ ਮੁੰਡਾ ਸੀਗਾ 25 26 ਸਾਲ ਆਈ ਉਮਰ ਹੈ ਉਹਦੀ ਸੋ ਮੈਂ ਸਮਝਦਾ ਹੈ ਬੜਾ ਮੰਦ ਭਾਗ ਹੈ ਪਰਿਵਾਰ ਦੇ ਲਈ ਵੀ ਔਰ ਇਲਾਕੇ ਦੇ ਲਈ ਵੀ ਕਿਉਂਕਿ ਜੇ ਇਹ ਜੀ ਇਹ ਘਟਨਾਵਾ ਵਾਪਰਦੀ ਹੈ ਤਾਂ ਲੋਕਾਂ ਦੇ ਅੰਦਰ ਸੁਭਾਵਿਕ ਹੈ ਜਿਹੜਾ دہشت ਦਾ ਮਾਹੌਲ ਪੈਣਾ ਤੇ ਅੱਜ ਜੇ ਅਸੀਂ ਆਪਣੇ ਪਿੰਡਾਂ ਦੇ ਵਿੱਚ ਆਪਣੇ ਘਰਾਂ ਦੇ ਲਾਗੇ ਮਾਪੂਜ ਨਹੀਂ ਤਾਂ ਆਪਾਂ ਕਿੱਥੇ ਮਾਪੂਜ ਹੋ ਸਕਦੇ ਹਾਂ ਸੋ ਸਰਕਾਰ ਨੂੰ ਆਪਣੀ ਜਿਹੜੀ ਸੁਪੀ ਨੀਂਦ ਹੈ ਉਹ ਤੋਂ ਜਗਣਾ ਚਾਹੀਦਾ ਔਰ ਜੇ ਅੱਜ ਇੰਨਾ ਗੈਂਗਵਾੜ ਵੱਧ ਗਿਆ ਤੇ ਪ੍ਰਸ਼ਾਸਨ ਤੇ ਸਰਕਾਰ ਕਿਤੇ ਨਾ ਕਿਤੇ ਉਹਦਾ ਸਰਕਾਰ ਦਾ ਫੇਲਿਅਰ ਹੈ ਇਹ ਵੀ ਪਤਾ ਲੱਗਿਆ ਸੀਸੀਟੀਵੀ ਕੈਮਰੇ ਲੱਗੇ ਸਿਗੇ ਉਹਨਾਂ ਨੂੰ ਤੋੜਿਆ ਗਿਆ ਆ ਕਿਉਂਕਿ ਇਹ ਕੋ ਬੜੇ ਸ਼ਾਤਰ ਦਿਮਾਗ ਉਹ ਜਿਹੜੇ ਕਾਤਲ ਆ ਕਿਉਂਕਿ ਉਹਨਾਂ ਨੇ ਉਹ ਬੱਚੇ ਦਾ ਮੋਬਾਈਲ ਵੀ ਲੈ ਗਏ ਕੈਮਰੇ ਵੀ ਤੋੜ ਦਿੱਤੇ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਉਹ ਬੜੀ ਪਲੈਨਿੰਗ ਨਾਲ ਆਇਆ ਔਰ ਔਰ ਸ਼ਰਿਆਂ ਵਿੱਚੋਂ ਗੋਲੀਆਂ ਚਲਾ ਕੇ ਉਹ ਭੱਜ ਗਏ ਆ ਸਾਹਿਬ ਪਿੰਡ ਵਾਸੀਆਂ ਦੇ ਵਿੱਚ ਔਰ ਹੋਣਾ ਵੀ ਚਾਹੀਦਾ ਹੈ ਹੈਗਾ ਹੀ ਹੈ ਹੋਣਾ ਵੀ ਚਾਹੀਦਾ ਪਿੰਡ ਵਾਸੀਆਂ ਚ ਰੋਸ ਹੈ ਔਰ ਹੋਣਾ ਵੀ ਚਾਹੀਦਾ ਕਿਉਂਕਿ ਜਿਹੜੀ ਸਾਡੀ ਜ਼ਿੰਮੇਵਾਰੀ ਹੈ ਅਸੀਂ ਜੇ ਜ਼ਿੰਮੇਵਾਰੀ ਚ ਕੁਤਾਹੀ ਕਰਾਂਗੇ ਤੇ ਇਹ ਸੁਭਾਵਿਕ ਗੱਲ ਹੈ ਲੋਕ ਆਪਣੇ ਜਾਨਮਾਲ ਦੀ ਰੱਖਿਆ ਰਿਸਪੌਂਸਿਬਲ ਹੀ ਕਰਨੀ ਆ ਨਾ ਸਾਡੇ ਜਾਨਮਾਲ ਦੀ ਰਾਖੀ ਤਾਂ ਜੇ ਪੁਲਿਸ ਅਤਲਾਹ ਵੇੜ ਤੋਂ ਲੇਟ ਆਉਂਦੀ ਹੈ ਪ੍ਰੈਸ ਪਹਿਲਾਂ ਆ ਜਾਂਦੀ ਹੈ ਲੋਕ ਪਹਿਲਾਂ ਇਕੱਠੇ ਹੋ ਜਾਂਦੇ ਆ ਜ਼ਿੰਮੇਵਾਰ ਲੋਕ ਪਹਿਲਾਂ ਦੂਜੇ ਨਵੇਂ ਕੋਈ ਨਵੇਂ ਸ਼ਹਿਰੋਂ ਆ ਗਿਆ ਕੋਈ ਰਾਹਤ ਆ ਗਿਆ ਪਰ ਐਸਐਚਓ ਰਾਹੋਂ ਲੇਟ ਪਹੁੰਚੇ ਜਾਂ ਰਾਹੋਂ ਪੁਲਿਸ ਲੇਟ ਪਹੁੰਚੇ ਮੈਂ ਸਮਝਦਾ ਕਿਤੇ ਨਾ ਕਿਤੇ ਅਣਗਹਿਲੀ ਹੈ ਪੁਛਤੀ ਤਾਂ ਹੋਣੀ ਹੀ ਚਾਹੀਦੀ ਹੈ ਬੋਲੇ ਬਾਰੀ ਜਾਣਕਾਰੀ ਦੇ ਅਕਰੀਬ 8:30 ਤੇ ਇਹ ਲੜਕਾ ਮਨਦੀਪ ਹੈਗਾ اسی ਪਿੰਡ ਦਾ ਰਹਿਣ ਵਾਲਾ ਫੈਰ ਲਈ ਨਿਕਲੇ ਸੀਗਾ ਔਰ ਲੋਕਾਂ ਦੇ ਦਸ਼ਮਤਕਵਕ ਫਾਈਲਿੰਗ ਦਾ ਆਵਾਜ਼ ਸੁਣੀ ਹੈ ਕਿ ਫਿਰ ਜਿਹੜੇ ਲੋਕਾਂ ਨੇ ਆ ਕੇ ਦੇਖਿਆ ਤੇ ਡਿੱ ਗਿਆ ਹੋਇਆ ਸੀ। ਜੋ ਇਹਦੇ ਇਸ ਫਾਇਰਿੰਗ ਦੇ ਵਿੱਚ ਇਹਦੀ ਮੌਕੇ ਤੇ ਮੌਤ ਹੋ ਗਈ ਹੈ। ਅਸੀਂ ਇਹਦੀ ਤਹਿਕੀਕਤ ਕਰ ਰਹੇ ਹਾਂ ਹਰਿੰਗਪੁਰ ਕਿ ਕਿਉਂ ਤੇ ਕਿਵੇਂ ਇਹ ਇਤ ਸਰ ਕਿੰਨੇ ਫਾਇਰ ਚੱਲੇ ਜੀ? ਪੰਚੜੀ ਹੈਗੇ ਗੋਲ ਸਾਨੂੰ ਮਿਲੇ ਮਕੀ ਜੀ ਕਿੰਨੇ ਹਿਸਟ ਕੀਤੇ ਸਾਰੇ ਜਿਹੜੇ ਮ੍ਰਿਤਿਕ ਦਾ ਨਾਂ ਕੀ ਸੀਗਾ ਜੀ ਅਮਨਦੀਪ ਕਿੰਨੀ ਉਮਰ ਸੀ ਮ੍ਰਿਤਿਕ ਦੀ 28 29 ਸਾਲ ਅਸ਼ੇ ਕੋਰ ਸਰ ਲੋਕਾਂ ਨੇ ਗੱਲੇ ਪਈ ਉਹਦਾ ਮੋਬਾਈਲ ਵੀ ਲੱਗੇ ਨਾਲ ਉਹਦੇ ਬਾਰੇ ਕੁਝ ਹਾਂ ਬਿਲਕੁਲ ਇਹ ਮੋਬਾਈਲ ਲੱਗਦੇ ਤੇ ਕੋਰ ਸੀਗਾ ਪਰ ਮੋਬਾਈਲ ਸਾਨੂੰ ਮੁੱਫਤ ਕਿ ਮਿਲਿਆ ਨਹੀਂ ਹੈ ਸੋ ਇਹ ਗੱਲ ਸਹੀ ਹੈ ਕਿ ਉਹਦਾ ਮੋਬਾਈਲ ਸੀਗਾ ਈ ਵੀਜ ਵਗੈਰਾ ਕੋਈ ਸ਼ਿਕਾਇਤ ਨਹੀਂ ਕਰ ਰਹੇ ਕੋਈ ਕੋਈ ਸਰ ਰੰਜਿਸ਼ ਦਾ ਮਾਮਲਾ ਹੈ ਕਿ ਸਾਹਮਣੇ ਕੋਈ ਬਹੁਤ ਸਾਰੀ ਤਹਿਕੀਕ ਦਾ ਮਾਮਲਾ ਹੈ ਜਿੱਦਾਂ ਪ੍ਰੀਲੀਮਨਰੀ ਇੰਨੀ ਜਾਣਕਾਰੀ ਮਿਲੀ ਅਸੀਂ ਮੌਕੇ ਤੇ ਆ ਕੇ ਸਾਰੀ ਤਹਿਕੀਕਤ ਕਰ ਰਹੇ ਹਾਂ ਜਲਦੀ ਇਨਕੀਸ਼ਟ ਕਰ ਸੀਸੀਟੀਵੀ ਸਰ ਆ ਗਈ ਜੀ ਸਾਹਮਣੇ ਕੋਈ ਕਰ ਰਹੇ ਹਨ ਉਹ ਸੀਸੀਟੀਵੀ ਵਾਸਤੇ ਸਾਰੇ ਟੀਮਾਂ ਲਾਤੀਆਂ ਅਸੀਂ